ਲਓ ਜੀ, ਜਿਨ੍ਹਾਂ ਨੇ ਸੋਚਿਆ ਕਿ ਪ੍ਰਵਾਸੀਆਂ ਨੂੰ ਅਸੀਂ ਹੁਣ ਪੰਜਾਬ ਦੇ ਵਿੱਚੋਂ ਕੱਢ ਦੇਵਾਂਗੇ, ਤਾਂ ਹੁਣ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢਣਾ ਹੋਰ ਵੀ ਔਖਾ ਹੋ ਗਿਆ। DC ਸਾਹਿਬ ਦੀ ਇੱਕ ਸਖਤ ਚੇਤਾਵਨੀ ਵੀ ਆ ਗਈ ਹੈ। ਦੱਸਦੀ ਹੈ ਕਿ ਲਗਾਤਾਰ ਪ੍ਰਵਾਸੀਆਂ ਨੂੰ ਲੈ ਕੇ ਪੰਜਾਬੀਆਂ ਦਾ ਗੁੱਸਾ ਭੜਕਦਾ ਨਜ਼ਰ ਆ ਰਿਹਾ ਹੈ। ਉੱਥੇ ਹੀ ਵੱਖ-ਵੱਖ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਮਤੇ ਵੀ ਪਾਸ ਕੀਤੇ ਜਾ ਰਹੇ ਨੇ। ਉੱਥੇ ਹੀ ਪ੍ਰਵਾਸੀਆਂ ਨੂੰ ਲੈ ਕੇ ਲੁਧਿਆਣਾ ਦੇ ਕਟਾਣੀ ਪਿੰਡ ਦੇ ਵਿੱਚ ਮਤੇ ਪਾਏ ਗਏ ਕਿ ਮਕਾਨ ਕਿਰਾਏ ਦੇ ਉੱਤੇ ਨਾ ਦਿੱਤਾ ਜਾਵੇ ਤੇ ਨਾ ਹੀ ਕੋਈ ਘਰ ਵੇਚਿਆ ਜਾਵੇ। ਇਹ ਜਿਹੜੀਆਂ ਕਿ ਪੋਸਟਾਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਇਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਲੁਧਿਆਣਾ ਦਾ ਸਖਤ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਅਜਿਹੇ ਮਤੇ ਗੈਰ ਕਾਨੂੰਨੀ ਨੇ, ਗਲਤ ਬੋਲਣਾ ਤੇ ਗਲਤ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸਦੀ ਹੈ ਕਿ ਗ੍ਰਾਮ ਪੰਚਾਇਤ ਕਟਾਣੀ ਕਲਾਂ ਦੇ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕੁਝ ਮਤੇ ਪਾਏ ਗਏ ਕਿ ਜਿਨ੍ਹਾਂ ਪ੍ਰਵਾਸੀਆਂ ਨੂੰ ਕਿਰਾਏ ਦੇ ਉੱਤੇ ਮਕਾਨ ਦਿੱਤੇ ਗਏ ਨੇ, ਮਕਾਨ ਖਾਲੀ ਕਰਵਾਏ ਜਾਣ, ਦੁਕਾਨਾਂ ਦਾ ਹਿਸਾਬ ਕਿਤਾਬ ਕਰਨਾ ਤੇ ਨਸ਼ਾ ਵੇਚਣ ਵਾਲਿਆਂ ਨੂੰ 15 ਤਰੀਕ ਜਿਹੜੀ ਕਿ ਉਹਨਾਂ ਨੇ ਦੇ ਦਿੱਤੀ ਹੈ ਕਿ 15 ਤਰੀਕ ਤੱਕ ਉਹ ਸੁਧਰ ਗਏ ਠੀਕ ਹੈ, ਨਹੀਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਪ੍ਰਵਾਸੀਆਂ ਨੂੰ ਤੇ ਪੰਜਾਬੀਆਂ ਨੂੰ ਕਿਰਾਏ ਤੋਂ ਘਰ ਦੇ ਮਾਲਕ ਵੀ ਖਾਲੀ ਕਰਵਾਉਣ ਦਾ ਮਤਾ ਪਾਸ ਕੀਤਾ ਗਿਆ। ਕਿਸੇ ਪ੍ਰਵਾਸੀ ਨੂੰ ਦੁਕਾਨ ਨਾ ਦਿੱਤੀ ਜਾਵੇ, ਸਿਰਫ ਪੰਜਾਬੀ ਦੇ ਵਸਨੀਕ ਨੂੰ ਹੀ ਕਿਰਾਏ ਤੇ ਦੁਕਾਨ ਦਿੱਤੀ ਜਾਵੇ। ਪਿੰਡਾਂ ਦੇ ਸਾਰੇ ਦੁਕਾਨਦਾਰ ਪਲਾਸਟਿਕ ਲਿਫਾਫੇ ਦੀ ਵਰਤੋਂ ਨਹੀਂ ਕਰਨਗੇ ਤੇ ਜਿਹੜਾ ਕੋਈ ਕਰੇਗਾ ਤਾਂ 5000 ਰੁਪਏ ਦਾ ਜੁਰਮਾਨਾ ਹੋਵੇਗਾ। ਇਸ ਤੋਂ ਇਲਾਵਾ ਜੇਕਰ ਪਿੰਡ ਦੇ ਵਿੱਚ ਹੀ ਕੁੜੀ ਮੁੰਡਾ ਵਿਆਹ ਕਰਵਾਉਂਦੇ ਨੇ ਤਾਂ ਉਹਦਾ ਪੱਕਾ ਬਾਈਕਾਟ ਕੀਤਾ ਜਾਵੇਗਾ। ਪਿੰਡ ਦੀਆਂ ਸਾਰੀਆਂ ਜ਼ਮੀਨਾਂ ਉੱਤੇ ਜੋ ਵੀ ਕਿਸੇ ਦਾ ਸਮਾਨ ਜਾਂ ਕਬਜ਼ਾ, ਉਸ ਨੂੰ ਆਪ ਹੀ ਖਾਲੀ ਕਰ ਦੇਣ। ਜਿਹੜੇ ਪ੍ਰਵਾਸੀ ਜਾਂ ਪੰਜਾਬੀ ਨੇ ਜਿਹੜੇ ਬਾਹਰੋਂ ਆ ਕੇ ਘਰ ਪਾਏ ਨੇ, ਉਹਨਾਂ ਵਿੱਚ ਕੋਈ ਵੀ ਵਿਅਕਤੀ ਕ੍ਰਾਈਮ ਕਰਦਾ ਤਾਂ ਉਸ ਨੂੰ ਆਪਣਾ ਘਰ ਛੱਡਣਾ ਪਵੇਗਾ, ਚਾਹੇ ਵੇਚ ਕੇ ਜਾਣਾ ਪਵੇ, ਚਾਹੇ ਜਿੰਦਰਾ ਲਗਾ ਕੇ ਜਾਣਾ ਪਵੇ। ਅਜਿਹੇ ਸਖਤ ਮਤਿਆਂ ਤੋਂ ਬਾਅਦ DC ਸਾਹਿਬ ਦਾ ਬਿਆਨ ਆਇਆ।
ਪਿੰਡ ਵਾਲਿਆਂ ਨੇ ਤੇ ਕਟਾਣੀ ਕਲਾਂ ਦੇ ਕੋਲ ਕਿ 15 ਅਕਤੂਬਰ ਤੱਕ ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਪ੍ਰਵਾਸੀ ਨੇ, ਕਿ ਉਹ ਪਿੰਡ ਛੱਡ ਦੇਣ ਜਿਹੜੇ ਉੱਥੇ ਦੇ ਜਿਹੜੇ ਤੇ ਕਿਰਾਏ ਤੇ ਰਹਿੰਦੇ ਨੇ।
ਨਹੀਂ, ਇਦਾਂ ਦੇ ਮਤੇ ਗੈਰ ਕਾਨੂੰਨੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੇ ਮਤੇ ਬਿਲਕੁਲ ਨਾ ਪਾਸ ਕੀਤੇ ਜਾਣ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਹੋਣੇ ਔਰ ਇਹ ਗੈਰ ਕਾਨੂੰਨੀ ਮਤੇ ਨੇ। ਜੇ ਤੁਸੀਂ ਕਰਾਉਣਾ ਹੈ, ਤੁਸੀਂ ਪੁਲਿਸ ਦੇ ਵਿੱਚ ਦਰਖਾਸਤ ਦਿਓ। ਜੋ ਕੋਈ ਬੰਦਾ ਕਾਨੂੰਨ ਆਪਣੇ ਹੱਥ 'ਚ ਲਊਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਬਟ ਇਦਾਂ ਦੀ ਚੀਜ਼ਾਂ ਨਹੀਂ ਹੈ, ਇਹ ਭਾਈਚਾਰੇ ਦਾ ਮਾਹੌਲ ਹੈ, ਉਹ ਬਣਾ ਕੇ ਰੱਖਣਾ ਚਾਹੀਦਾ।
ਸੋ ਦੱਸ ਦਈਏ ਕਿ ਇਸ ਮਤੇ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜੇਕਰ ਪਿੰਡ ਦੇ ਵਿੱਚ ਨਸ਼ਾ ਵਿਕਣਾ ਬੰਦ ਨਾ ਹੋਇਆ ਤਾਂ ਨਸ਼ਾ ਵੇਚਣ ਵਾਲੇ ਨਾ ਸੁਧਰੇ ਤਾਂ ਉਹਨਾਂ ਦੇ ਨਾਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਦੇ ਵਿੱਚ ਸ਼ਰੇਆਮ ਬੋਲੇ ਜਾਣਗੇ। ਇਸ ਦੇ ਨਾਲ 26 ਅਕਤੂਬਰ 2025 ਨੂੰ ਅਗਲਾ ਆਮ ਇਜਲਾਸ ਗ੍ਰਾਮ ਪੰਚਾਇਤ ਵੱਲੋਂ ਪ੍ਰਾਇਮਰੀ ਸਕੂਲ ਦੇ ਵਿੱਚ ਰੱਖਿਆ ਗਿਆ। ਗ੍ਰਾਮ ਪੰਚਾਇਤ ਕਟਾਣੀ ਕਲਾਂ ਦੇ ਵੱਲੋਂ ਇਹ ਜਿਹੜੇ ਸਖਤ ਮਤੇ ਪਾਸ ਕੀਤੇ ਗਏ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।